Simarjit Bains ਇੱਕ ਬਲਾਤਕਾਰੀ ਗੁੰਡਾ, ਇੱਕ ਦੋ ਨੰਬਰੀਆ ਬੰਦਾ। ਮਈ ਦੇ ਵਿੱਚ ਇਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਸੀ ਇਲੈਕਸ਼ਨ ਦੌਰਾਨ। Simarjit Bains ਇਹਦੇ ਦੋਨਾਂ ਭਰਾਵਾਂ ਤੇ ਨੇ ਬੱਤੀ ਬੰਦਿਆਂ ਤੇ ਬਾਏ ਨੇਮ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਜਿਸ 'ਚ ਇਹਨੇ ਬੱਤੀ ਬੋਰ ਦੀ ਆਪਦੀ ਰਿਵਾਲਵਰ ਨਾਲ ਸਾਡੇ ਤੇ, ਮੇਰੇ ਤੇ ਤੇ ਕੜਵਲ ਸਾਹਿਬ ਤੇ ਫਾਇਰਿੰਗ ਇਹਨੇ ਤੇ ਇਹਦੇ ਮੁੰਡੇ ਨੇ ਕੀਤੀ ਸੀ। ਤੇ ਹੁਣ ਆਪਣੀ ਕੱਲ ਗਵਾਹੀ ਹੈ। ਬਾਹਰਲੀਆਂ ਕੰਟਰੀਆਂ ਦੇ ਨੰਬਰ ਨੇ, ਉਹਦੇ ਤੋਂ ਕੋਲਾਂ ਕਰੀ ਜਾਂਦੇ ਆ ਵੀ ਜੇ ਤੂੰ ਕੱਲ ਗਵਾਹੀ ਦੇਣ ਗਿਆ ਤੇਰਾ ਮਰਡਰ ਕਰ ਦਾਂਗੇ, ਇੱਦਾਂ ਕਰ ਦਾਂਗੇ। ਸੋ ਮੈਂ ਇਹੀ ਪੋਸਟ ਪਾਈ ਹੈ ਵੀ ਮੈਂ ਕੱਲ ਗਵਾਹੀ ਦੇਣ ਆਵਾਂਗਾ।
ਕੀ ਉਹ ਸਬੂਤ ਆ ਕਿ ਜਿਹੜੇ ਨੇ ਉਹਨਾਂ ਨੇ ਹੀ ਭੇਜਿਆ? ਹੋ ਸਕਦਾ ਵੀ ਕੋਈ ਹੋਰ ਹੋ ਸਕਦਾ।
ਭਾਜੀ, ਬੰਦਾ ਫੋਨ ਚੱਕਦਿਆਂ ਸਾਰ ਹੀ ਕਹਿ ਰਿਹਾ, ਇੱਦਾਂ ਪਤਾ ਲੱਗ ਗਿਆ ਕਿਸੇ ਹੋਰ ਬੰਦੇ ਨੂੰ ਕਿ ਮੇਰੀ ਕੱਲ ਗਵਾਹੀ ਹੈ। ਜਾਂ ਤਾਂ ਮਦਈ ਨੂੰ ਪਤਾ ਹੋਊਗਾ ਜਾਂ ਮੁਜਰਿਮ ਨੂੰ ਪਤਾ ਹੋਊਗਾ, ਤੀਜੇ ਬੰਦੇ ਨੂੰ ਕਿੱਦਾਂ? ਇੱਕ ਬਾਹਰਲੀ ਕੰਟਰੀ 'ਚ ਬੈਠਾ ਬੰਦਾ ਮੈਨੂੰ ਫੋਨ ਕਰਦਾ ਕਿ ਜੇ ਤੂੰ ਕੱਲ ਗਵਾਹੀ ਦਿੱਤੀ ਤੇਰਾ ਮਰਡਰ ਕਰ ਦਾਂਗੇ। ਕੋਈ ਮਜ਼ਾਕ ਹੈ ਭਾਜੀ? ਇਹ ਬੇਨਤੀ ਕਰਦਾ ਵੀ ਮੈਂ ਇਹਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ। ਮੈਨੂੰ ਕੋ ਦੋ ਸੌ ਪਰਸੈਂਟ ਇਹ ਹਮਲਾ ਕਰਨ ਦੀ ਤਿਆਰੀ 'ਚ ਹੈ।
ਤੁਹਾਨੂੰ ਖਦਸ਼ਾ ਕਿ ਕੱਲ ਵੀ ਕੁਝ ਹੋ ਸਕਦਾ?
ਕੱਲ ਨੂੰ ਕੋਰਟ ਦੇ ਵਿੱਚ ਜਾ ਕੇ ਠੋਕ ਕੇ ਗਵਾਹੀ ਦੇ ਕੇ ਆਉਂਗਾ।
The city headline ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਲੁਧਿਆਣਾ ਦੇ ਮਸ਼ਹੂਰ ਸ਼ੂ ਕਾਰੋਬਾਰੀ Prinkle Ludhiana ਹੁਣ ਤੋਂ ਕੁਝ ਚੰਦ ਮਿੰਟ ਪਹਿਲਾਂ ਆਪਣੀ ਸੋਸ਼ਲ ਮੀਡੀਆ ਪ੍ਰੋਫਾਈਲ ਤੇ ਇੱਕ ਜਾਣਕਾਰੀ ਸਾਂਝਾ ਕਰਦੇ ਨੇ, ਜਿਹਦੇ ਵਿੱਚ ਉਹ ਲਿਖਦੇ ਨੇ ਕਿ ਇੱਕ Case ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਪੂਰਵ ਵਿਧਾਇਕ ਸਿਮਰਜੀਤ ਸਿੰਘ ਬੈਂਸ ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਦਰਜ ਕਰਵਾਇਆ ਗਿਆ ਸੀ, ਉਸ ਦੇ ਵਿੱਚ ਕੱਲ ਇਹਨਾਂ ਦੀ ਮਾਣਯੋਗ ਅਦਾਲਤ ਦੇ ਵਿੱਚ ਮਹੱਤਵਪੂਰਨ ਗਵਾਹੀ ਆ। ਤੁਹਾਨੂੰ ਦੱਸ ਦਈਏ ਕਿ ਇਸੇ ਪੋਸਟ ਦੇ ਵਿੱਚ ਉਹ ਇਹ ਵੀ ਲਿਖਦੇ ਨੇ ਕਿ ਉਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਵਾ, ਕਈ ਫੋਨਸ ਦੇ ਰਾਹੀਂ ਉਹਨਾਂ ਨੂੰ ਥ੍ਰੈਟ ਕਾਲਾਂ ਆ ਰਹੀਆਂ ਨੇ। ਖੁਦ Prinkle Ludhiana ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਪੂਰਾ ਮਾਮਲਾ, ਕਿਸ ਤਰੀਕੇ ਦੇ ਨਾਲ ਜਿਹੜੀ ਆ ਕੱਲ ਇਹਨਾਂ ਦੀ ਗਵਾਹੀ ਹੋਣੀ ਆ ਤੇ ਉਹ ਕਿਹੜੇ ਨੰਬਰ ਨੇ ਜਿਨ੍ਹਾਂ ਦੇ ਰਾਹੀਂ ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ। ਭਾਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਭਾਜੀ, ਕੀ ਪੂਰਾ ਮਾਮਲਾ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ, ਵੱਡੀ ਗੱਲ ਤੁਸੀਂ ਇਹ ਕਹਿ ਰਹੇ ਹੋ ਵੀ ਮੇਰੀ ਜਾਨ ਨੂੰ ਖਤਰਾ ਵਾ।
ਦੇਖੋ, ਮੈਂ ਇਹ ਗੱਲ ਕਰ ਰਿਹਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਸੀ ਇਲੈਕਸ਼ਨ ਦੌਰਾਨ, ਤੇ ਇਹਨਾਂ ਦੇ Simarjit Bains ਇਹਦੇ ਦੋਨਾਂ ਭਰਾਵਾਂ ਤੇ, ਇਹਦੇ ਬੇਟੇ ਤੇ, ਇਹਦੇ ਭਤੀਜੇ ਤੇ, ਇਹਦੇ ਕੌਂਸਲਰ ਤੇ ਤੇ ਕੌਂਸਲਰ ਤੇ ਕੈਂਡੀਡੇਟ ਹੋਰ ਜਿੰਨੇ ਬੱਤੀ ਬੰਦਿਆਂ ਤੇ ਬਾਏ ਨੇਮ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਜਿਸ 'ਚ ਇਹਨੇ ਬੱਤੀ ਬੋਰ ਦੀ ਆਪਦੀ ਰਿਵਾਲਵਰ ਨਾਲ ਸਾਡੇ ਤੇ, ਮੇਰੇ ਤੇ ਤੇ ਕੜਵਲ ਸਾਹਿਬ ਤੇ ਫਾਇਰਿੰਗ ਇਹਨੇ ਤੇ ਇਹਦੇ ਮੁੰਡੇ ਨੇ ਕੀਤੀ ਸੀ।
ਜੀ, ਹੂੰ ਜੀ, ਠੀਕ।
ਉਸ Case ਦੇ ਵਿੱਚ ਗਵਾਹੀ ਸੀ ਤੇ ਉਦੋਂ ਮੇਰਾ ਗੋਲੀਕਾਂਡ ਹੋ ਗਿਆ, ਮੈਂ ਬੈੱਡ ਤੇ ਸੀ, ਤੁਹਾਨੂੰ ਪਤਾ ਉਦੋਂ ਪ੍ਰੋਬਲਮ 'ਚ ਸੀ। ਤੇ ਹੁਣ ਆਪਣੀ ਕੱਲ ਗਵਾਹੀ ਹੈ। ਉਹਦੇ ਚਲਦਿਆਂ ਕੋਈ ਨਾ ਬਾਹਰਲੀਆਂ ਕੰਟਰੀਆਂ ਦੇ ਨੰਬਰ ਨੇ, ਉਹਦੇ ਤੋਂ ਕੋਲਾਂ ਕਰੀ ਜਾਂਦੇ ਆ ਵੀ ਜੇ ਤੂੰ ਕੱਲ ਗਵਾਹੀ ਦੇਣ ਗਿਆ ਤੇਰਾ ਮਰਡਰ ਕਰ ਦਾਂਗੇ, ਇੱਦਾਂ ਕਰ ਦਾਂਗੇ। ਸੋ ਮੈਂ ਇਹੀ ਪੋਸਟ ਪਾਈ ਹੈ ਵੀ ਮੈਂ ਕੱਲ ਗਵਾਹੀ ਦੇਣ ਆਵਾਂਗਾ, ਮੈਂ ਕੱਲ ਗਵਾਹੀ ਦੇਣ ਆਵਾਂਗਾ ਵੀ ਜੇ ਸੱਚ ਤੇ ਅਸੀਂ ਨਾ ਖੜੇ ਤਾਂ ਸਾਨੂੰ ਲੋਕ ਕਹਿਣਗੇ ਵੀ ਤੁਸੀਂ ਬੰਦੇ ਹੀ ਹੈ ਨਹੀਂ। ਸੋ ਜੇ ਪਰਚਾ ਦਰਜ ਕਰਾਇਆ, ਸੱਚ ਤੁਸੀਂ ਫਾਇਰਿੰਗ ਕੀਤੀ, ਤੁਸੀਂ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਸਾਡਾ ਜਿਹੜਾ ਅਧਿਕਾਰ ਆ, ਅਸੀਂ ਕੋਰਟ ਦੇ ਵਿੱਚ ਆ ਗਏ, ਕੋਰਟ ਨੇ ਸਾਨੂੰ ਸੰਮਣ ਕੀਤੇ ਆ ਵੀ ਆ ਕੇ ਤੁਸੀਂ ਆਪਦੀ ਗਵਾਹੀ ਦਿਓ, ਅਸੀਂ ਆ ਕੇ ਆਪਣੀ ਗਵਾਹੀ ਦੇਵਾਂਗੇ। ਤੁਸੀਂ ਸਾਨੂੰ ਥ੍ਰੈਟ ਕਰਦੇ ਹੋ, ਤੁਸੀਂ ਸਾਨੂੰ ਦੇਖੋ, ਸਿਮਰਜੀਤ ਬੈਂਸ ਇੱਕ ਬਲਾਤਕਾਰੀ ਗੁੰਡਾ, ਇੱਕ ਦੋ ਨੰਬਰੀਆ ਬੰਦਾ, ਤੁਸੀਂ ਇਹਦਾ ਪਿਛੋਕੜ ਜਾਂਚੋ, ਠੀਕ ਹੈ। ਮੇਰੇ ਤੇ ਨੇ ਕਿੰਨੇ ਝੂਠੇ ਪਰਚੇ ਦਰਜ ਕਰਾਏ, ਜਿਹੜੇ ਮੈਂ ਸਾਰੇ ਪਰਚੇ ਕੈਂਸਲ ਕਰਾਏ। ਮੇਰੇ ਮਾਂ-ਬਾਪ ਤੇ ਵੀ ਇਸ ਬੰਦੇ ਨੇ ਝੂਠੇ ਪਰਚੇ ਦਰਜ ਕਰਾਏ। ਸੋ ਮੈਂ ਇਹ ਬੇਨਤੀ ਕਰਦਾ ਵੀ ਮੈਂ ਇਹਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ। ਜਿਹੜਾ ਬੰਦਾ ਆਪਦੇ ਸਕੇ ਭਰਾ ਨਾਲ ਠੱਗੀ ਮਾਰ ਸਕਦਾ, ਪਿਛਲੇ ਦਿਨਾਂ ਦੀ ਗੱਲ ਹੈ, ਇਹਨੇ ਜਿਹਨੀ ਜਿਹੜੀ ਇਹਨਾਂ ਦੀ ਫੈਕਟਰੀ ਹੈ, ਇਹਨੇ ਆਪਦੇ ਸਕੇ ਭਰਾ ਦੇ ਫਰਜ਼ੀ ਸਾਈਨ ਕਰਕੇ ਉਹਨੂੰ ਫੈਕਟਰੀ ਦੇ ਵਿੱਚੋਂ ਆਊਟ ਕਰਤਾ। ਸੋ ਸਾਰੀ ਜ਼ਮੀਨ ਜਾਇਦਾਦ, ਜਿਹੜਾ ਬੰਦਾ ਹੜੱਪਣ ਨੂੰ ਜਾਂ ਆਪਣੇ ਸਕੇ ਭਰਾ ਦੇ ਉੱਤੇ ਵਾਰ ਕਰ ਸਕਦਾ, ਉਹੀ ਭਰਾ ਇਹਦਾ ਮੇਰੇ ਤਿੰਨ ਸੌ ਸੱਤ ਦੇ ਮੁਕੱਦਮੇ 'ਚ ਹੈ। ਸੋ ਮੈਂ ਤਾਂ ਆਪਣੀ ਜਿਹੜੀ ਸਟੇਟਮੈਂਟ ਹੈ, ਜੋ ਸੱਚਾਈ ਸੀ, ਜੋ ਉੱਦਣ ਇਹਨਾਂ ਨੇ ਸਾਡੀਆਂ ਗੱਡੀਆਂ ਭੰਨ ਤੋੜ ਕੀਤੀ, ਜੋ ਮਕੈਨੀਕਲ ਰਿਪੋਰਟਾਂ ਨੇ, ਜੋ ਮੈਡੀਕਲ ਦੇ ਆਧਾਰ ਦੇ ਉੱਤੇ ਜੋ ਸਟੇਟਮੈਂਟ, ਜੋ ਸੱਚ ਹੈ, ਜਿਹੜੀ ਪਹਿਲੇ ਦਿਨ ਦੀ ਮੇਰੀ ਸਟੇਟਮੈਂਟ ਹੈ, ਉਹੀ ਗੱਲ ਮੇਰੀ ਹੋਏਗੀ। ਮੈਂ ਆਪਣੇ ਗਵਾਹੀ ਤੋਂ ਬਦਲਾਂਗਾ ਨਹੀਂ। ਭਾਵੇਂ ਇਹਨਾਂ ਨੇ ਮੈਨੂੰ ਪੈਸਿਆਂ ਦੀ ਆਫਰ ਕੀਤੀ, ਭਾਵੇਂ ਇਹਨਾਂ ਨੇ ਮੈਨੂੰ ਗੈਂਗਸਟਰਾਂ ਤੋਂ ਫੋਨ ਕਰਾਏ।
ਪੈਸੇ ਦੀ ਆਫਰ ਹੋਈ ਹੈ ਤੁਹਾਨੂੰ? ਕਿੰਨੇ ਕੀਤੀ ਹੈ?
ਬਿਲਕੁਲ ਹੋਈ, ਬ- ਖੁਦ ਸਿਮਰਜੀਤ ਬੈਂਸ ਨੇ ਕੀਤੀ ਹੈ ਕਈ ਵਾਰੀ ਫੋਨ ਤੇ। ਭਾਵੇਂ ਇਹਨਾਂ ਨੇ ਬਹੁਤ, ਭਾਜੀ ਇਹ ਵੱਡੀਆਂ ਗੱਲਾਂ ਕਰਦਾ।
ਕਿੰਨੇ ਪੈਸੇ ਦੇਣੇ ਨੇ?
ਇਹ ਤਾਂ ਜਿਹੜੇ ਬਲਾਤਕਾਰ ਦੇ Case 'ਚ ਹੈ, ਉਸ ਲੇਡੀ ਨੂੰ ਵੀ ਕਦੀ ਪੈਸਿਆਂ ਦੀ ਆਫਰ ਕਰਦੇ ਆ, ਕਦੀ ਥ੍ਰੈਟ ਕਰਦੇ ਆ, ਬਹੁਤ ਕੁਝ ਕਰਦੇ ਆ। ਸੋ ਸਾਡੇ ਪਰਿਵਾਰ ਤੇ ਗੁਰੂ ਮਹਾਰਾਜ ਦੀ ਕਿਰਪਾ, ਅਸੀਂ ਡਰਨ ਵਾਲੇ ਨਹੀਂ, ਨਾ ਵਿਕਣ ਵਾਲੇ ਆ। ਕੱਲ ਨੂੰ ਕੋਰਟ ਦੇ ਵਿੱਚ ਜਾ ਕੇ ਠੋਕ ਕੇ ਗਵਾਹੀ ਦੇ ਕੇ ਆਉਂਗਾ, ਠੀਕ ਹੈ। ਮੈਂ ਪ੍ਰਸ਼ਾਸਨ ਨੂੰ ਬਸ ਇੰਨੀ ਬੇਨਤੀ ਕੀਤੀ ਹੈ ਵੀ ਕੱਲ ਦਾ ਜਿਹੜਾ ਮਾਹੌਲ ਹੈ ਤੁਸੀਂ ਸੰਭਾਲਣਾ। ਵੀ ਮੈਂ ਦੇਖੋ ਮੈਨੂੰ ਕੋ ਦੋ ਸੌ ਪਰਸੈਂਟ ਇਹ ਹਮਲਾ ਕਰਨ ਦੀ ਤਿਆਰੀ 'ਚ ਹੈ।
ਤੁਹਾਨੂੰ ਖਦਸ਼ਾ ਕਿ ਕੱਲ ਵੀ ਕੁਝ ਹੋ ਸਕਦਾ?
ਮੈਂ ਆਪਦੇ ਗਨਮੈਨਾਂ ਨੂੰ ਵੀ ਸੁਚੇਤ ਕੀਤਾ, ਤੁਸੀਂ ਅਲਰਟ ਰਹਿਣਾ। ਮੈਂ ਆਪਦੇ ਜੋ ਸੰਗੀ ਸਾਥੀ ਨਾਲ ਲੈ ਕੇ ਕੱਲ ਜਾਊਂਗਾ। ਮੇਰੀ ਸਟੇਟਮੈਂਟ ਹੈ, ਮੈਂ ਉੱਥੇ ਆਪਣੀ ਗਵਾਹੀ ਦੇ ਕੇ ਆਣੀ ਹੈ, ਠੀਕ ਹੈ। ਔਰ ਇਹਨੇ ਜੋ ਬਦਮਾਸ਼ੀ ਉੱਥੇ ਕਰਨੀ ਉਹ ਪਰ ਪ੍ਰਸ਼ਾਸਨ ਨੇ ਦੇਖਣੀ ਹੈ। ਸੋ ਮੈਂ ਆਪਣੇ ਨਾਲ ਇੱਕ ਕੈਮਰਾਮੈਨ ਮੁੰਡਾ ਪਰਸਨਲ ਨਾਲ ਹਾਇਰ ਕੀਤਾ, ਉਹ ਲੈ ਕੇ ਜਾਊਂਗਾ। ਮੇਰੇ ਘਰੋਂ ਜਾਣ ਤੋਂ ਉੱਥੇ ਐਵੀਡੈਂਸ ਦੇਣ ਤੱਕ ਦੀ ਸਾਰੀ ਮੈਂ ਰਿਕਾਰਡਿੰਗ, ਪੂਰੀ ਰਿਕਾਰਡਿੰਗ ਨਾਲ ਬਣਾ ਕੇ ਲੈ ਕੇ ਜਾਵਾਂਗਾ।
ਜੇ ਫੋਨ ਦੀ ਥ੍ਰੈਟ ਕਾਲਸ ਦੀ ਗੱਲ ਕੀਤੀ ਹੈ, ਕੌਣ ਲੋਕ ਨੇ, ਇਸ ਗੱਲ ਦਾ ਕੀ ਉਹ ਸਬੂਤ ਆ ਕਿ ਜਿਹੜੇ ਨੇ ਉਹਨਾਂ ਨੇ ਹੀ ਭੇਜਿਆ? ਹੋ ਸਕਦਾ ਵੀ ਕੋਈ ਹੋਰ ਹੋ ਸਕਦਾ।
ਭਾਜੀ, ਬੰਦਾ ਫੋਨ ਚੱਕਦਿਆਂ ਸਾਰ ਹੀ ਕਹਿ ਰਿਹਾ, ਕਿੱਦਾਂ ਪਤਾ ਲੱਗ ਗਿਆ ਕਿਸੇ ਹੋਰ ਬੰਦੇ ਨੂੰ ਕਿ ਮੇਰੀ ਕੱਲ ਗਵਾਹੀ ਹੈ? ਜਾਂ ਤਾਂ ਮਦਈ ਨੂੰ ਪਤਾ ਹੋਊਗਾ ਜਾਂ ਮੁਜਰਿਮ ਨੂੰ ਪਤਾ ਹੋਊਗਾ, ਤੀਜੇ ਬੰਦੇ ਨੂੰ ਕਿੱਦਾਂ? ਇੱਕ ਬਾਹਰਲੀ ਕੰਟਰੀ 'ਚ ਬੈਠਾ ਬੰਦਾ ਮੈਨੂੰ ਫੋਨ ਕਰਦਾ ਕਿ ਜੇ ਤੂੰ ਕੱਲ ਗਵਾਹੀ ਦਿੱਤੀ ਤੇਰਾ ਮਰਡਰ ਕਰ ਦਾਂਗੇ। ਕੋਈ ਮਜ਼ਾਕ ਹੈ ਭਾਜੀ? ਤੁਸੀਂ ਦੱਸੋ ਕਿੱਦਾਂ ਪਤਾ ਲੱਗ ਗਿਆ? ਦੋ ਸੌ ਪਰਸੈਂਟ ਇਹਨਾਂ ਦੀ ਸਾਜ਼ਿਸ਼ ਹੈ। ਇਹਦਾ ਈਐਮਆਈ ਨੰਬਰ ਕੱਢ ਲੈਣਾ, ਸਾਈਬਰ ਕ੍ਰਾਈਮ ਆ, ਇੰਟੈਲੀਜੈਂਸ ਬਹੁਤ ਤੇਜ਼ ਆ, ਸਾਰਾ ਕੁਝ ਸਾਹਮਣੇ ਆ ਜਾਣਾ।
ਤੁਸੀਂ ਦਿੱਤਾ ਹੋਇਆ ਪੁਲਿਸ ਪ੍ਰਸ਼ਾਸਨ ਨੂੰ?
ਬਿਲਕੁਲ ਭਾਜੀ, ਮੈਂ ਮੈਂ ਆਪਣੇ ਜਿਹੜੇ ਐਡਵੋਕੇਟ ਸਾਹਿਬ ਨੇ ਘੁੰਮਣ ਬ੍ਰਦਰਸ, ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਈਮੇਲ ਰਾਹੀਂ ਵੀ ਦਿੱਤੀ ਹੈ, ਉਹ ਪਟੀਸ਼ਨ ਵੀ, ਰਿਟ ਪਟੀਸ਼ਨ ਵੀ ਤਿਆਰ ਹੈ। ਪਿਛਲੇ ਦਿਨੀ ਇਹਨੇ ਆਪਣੇ ਇੱਕ ਸਾਥੀ, ਜਿਹੜਾ ਕਿ ਪੇਸ਼ੇ ਤੋਂ ਐਡਵੋਕੇਟ ਹੈ, ਗਗਨਪ੍ਰੀਤ ਸਿੰਘ, ਉਹਦੇ ਤੋਂ ਮੇਰੇ ਉੱਤੇ ਇੱਕ ਫਰਜ਼ੀ Case ਦਰਜ ਕਰਵਾਇਆ। ਉਹਨੇ ਆਪਣੀ ਵਾਈਫ ਨੂੰ ਅੱਗੇ ਖੜਾ ਕਰਕੇ, ਲੇਡੀ ਦਾ ਸਹਾਰਾ ਲੈ ਕੇ ਉਹ ਫਰਜ਼ੀ Case ਦਰਜ ਕਰਵਾਇਆ। ਉਹਦੇ ਵਿੱਚ ਜਿਹੜੀ ਲੀਗਲ ਓਪੀਨੀਅਨ ਆਈ, ਦੇਖੋ, ਡੀਏ ਲੀਗਲ ਨੇ ਓਪੀਨੀਅਨ ਦੇ ਵਿੱਚ ਲਿਖਿਆ ਵੀ ਸਿਮਰਜੀਤ ਸਿੰਘ ਬੈਂਸ ਜਿਹੜਾ ਉਹਦਾ ਐਡਵੋਕੇਟ ਹੋਣ ਕਰਕੇ ਗਗਨਪ੍ਰੀਤ ਨੇ ਝੂਠਾ ਪਰਚਾ ਦਰਜ ਕਰਾਇਆ, F I R may be cancel, incorrect F I R ਸੀਗੀ ਉਹ ਆ ਲਿਖਿਆ।
ਆਹ ਦੇਖੋ, opinion that mention F I R may be cancelled. F I R cancel ਹੋਈ। ਹੁਣ ਉਹ ਗਗਨਪ੍ਰੀਤ ਨੂੰ ਡਰ ਇਹ ਸਤਾ ਰਿਹਾ ਕਿ ਜਿਹੜੀ ਉਹਦੀ ਵਾਈਫ ਹੈ, ਰੂਪੀ ਇੰਦਰ ਕੌਰ ਕੇ ਰੁਪਿੰਦਰ ਕੌਰ ਨਾਂ ਹੈ ਉਹਦੀ ਵਾਈਫ ਦਾ, ਉਹ ਬਹੁਤ ਜਲਦੀ ਜੇਲ੍ਹ ਜਾਣ ਵਾਲੀ ਹੈ, ਕਿਉਂਕਿ ਉਹਨੇ ਜਿਹੜਾ you R L link ਫਰਜ਼ੀ ਤਿਆਰ ਕੀਤਾ ਸੀ। ਉਹਨਾਂ ਨੇ ਜਦੋਂ ਫੇਸਬੁੱਕ ਨੂੰ ਪਾਇਆ, ਫੇਸਬੁੱਕ ਕਹਿੰਦੇ ਵੀ ਇਹ ਫਰਜ਼ੀ ਹੈ। ਹੁਣ ਫੇਰ ਫਰਜ਼ੀ ਲਿੰਕ ਪੁਲਿਸ ਨੂੰ ਪ੍ਰੋਵਾਈਡ ਕਰਾਉਣ ਦੇ ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ ਦਾ ਪਰਚਾ ਦਰਜ ਹੁੰਦਾ। ਇਹਨਾਂ ਨੂੰ ਡਰ ਸਤਾ ਰਿਹਾ ਕਿ ਉਹ ਵੀ ਲੇਡੀ ਜੇਲ੍ਹ 'ਚ ਜਾਊਗੀ ਜਿਹੜੀ ਲੇਡੀ ਦਾ ਸਹਾਰਾ ਲੈ ਕੇ, ਕਿਉਂਕਿ ਤੁਹਾਡੇ ਸਾਹਮਣੇ ਐਫ ਆਈ ਆਰ ਕੈਂਸਲ ਹੋਈ ਹੈ। ਲੀਗਲ ਓਪੀਨੀਅਨ 'ਚ ਕਲੀਅਰ ਲਿਖਿਆ ਹੋਇਆ ਵੀ ਬੈਂਸ ਦਾ ਐਡਵੋਕੇਟ ਹੋਣ ਕਰਕੇ ਉਹਨੇ ਇਹ ਸਾਰਾ ਫਰਜ਼ੀ ਜਿਹੜਾ ਇਹ ਤਿਆਰ ਕੀਤਾ। ਨੋ ਐਵੀਡੈਂਸ Case, ਠੀਕ ਹੈ ਜੀ। ਤੁਸੀਂ ਦੇਖੋ, ਜਿਹੜਾ ਬੰਦੇ ਪੁਲਿਸ ਨੂੰ ਨਕਲੀ you R L link provide ਕਰਾ ਰਹੇ, ਪੁਲਿਸ ਦੀ ਮਸ਼ੀਨਰੀ ਦੀ ਦੁਰਵਰਤੋਂ ਕਰ ਰਹੇ ਨੇ। ਐਫ ਆਈ ਆਰ ਕਿਸੇ ਤੇ ਦਰਜ ਕਰਾਉਣਾ, ਕਿਸੇ ਦਾ ਇੱਜ਼ਤ ਨੂੰ ਦਾਗਦਾਰ ਕਰਨਾ। ਮੈਂ ਦੇਖੋ ਸਾਰੇ ਪਰਚੇ ਕੈਂਸਲ ਕਰਾ ਕੇ ਪਾਕ ਸਾਫ਼ ਹੋ ਕੇ ਨਿਕਲਿਆ। ਸੋ ਇਸ ਤਰ੍ਹਾਂ ਹੀ ਮੈਂ ਜਿਹੜਾ ਕੱਲ੍ਹ ਵਾਲੀ ਹੈ ਜਿਹੜੀ ਐਵੀਡੈਂਸ, ਉਹ ਠੋਕ ਕੇ ਗਵਾਹੀ ਦਊਂਗਾ। ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਇਹਨਾਂ ਨੂੰ ਦੋ ਸੌ ਪਰਸੈਂਟ ਘੱਟੋ ਘੱਟ ਦਸ ਸਾਲ ਤੋਂ ਉੱਤੇ ਦੀ ਸਜ਼ਾ ਹੋਏਗੀ।
ਮਨ 'ਚ ਕੋਈ ਡਰ, ਕੋਈ ਖੌਫ ਹੈ? ਪਰਿਵਾਰ ਦਾ ਕੋਈ ਦਬਾਅ ਹੈਗਾ?
ਭਾਜੀ, ਡਰ ਤਾਂ ਉਦੋਂ ਨਹੀਂ ਲੱਗਿਆ ਜਦੋਂ ਗੋਲੀਆਂ ਚੱਲ ਗਈਆਂ ਸੀ। ਕਿਸੇ ਚੀਜ਼ ਦਾ ਕੋਈ ਡਰ ਖੌਫ ਨਹੀਂ। ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਸਾਰੇ ਮੀਡੀਆ ਨੇ ਕਵਰ ਕੀਤਾ, ਦੁਨੀਆ ਦੇਸ਼ ਵਿਦੇਸ਼ 'ਚ ਬੈਠਿਆਂ ਨੇ ਦੇਖਿਆ। ਮੈਂ ਦਸ ਸਾਲ ਤੋਂ ਇਹ ਗੱਲ ਕਹਿੰਦਾ ਸੀ ਵੀ ਜੇ ਕੋਈ ਚੜ੍ਹ ਕੇ ਆਇਆ, ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਤਾਰ ਕੇ ਭੇਜੂੰਗਾ। ਤਾਰ ਕੇ ਭੇਜੇ, ਹੱਲੇ ਤੱਕ ਡੀਐਮਸੀ ਲੰਮੇ ਪਏ ਹੋਏ ਨੇ ਤੇ ਮੈਂ ਤੁਹਾਡੇ ਸਾਹਮਣੇ ਬੈਠਾ। ਇਹ ਹੰਕਾਰ ਨਹੀਂ ਬੋਲਦਾ, ਇਹ ਆਸ਼ੀਰਵਾਦ ਬੋਲਦਾ ਬਾਬਾ ਦੀਪ ਸਿੰਘ ਦਾ। ਹੱਲੇ ਤੁਹਾਡੇ ਸਾਹਮਣੇ ਬੈਠਾ। ਤੁਸੀਂ ਦੱਸੋ, ਗੋਲੀ ਕਾਂਡ ਤੋਂ ਪਹਿਲੇ ਦੀ ਮੇਰੀ ਬੜਕ ਚ ਹੋਣ ਵਾਲੀ ਬੜਕ ਚ ਤੁਹਾਨੂੰ ਕੋਈ ਫਰਕ ਨਜ਼ਰ ਆਉਂਦਾ ਤੇ ਫੇਰ ਗੱਲ ਕਰੋ। ਸੋ ਮੈਂ ਪਰਮਾਤਮਾ ਨੂੰ ਧਿਆ ਕੇ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਘਰੋਂ ਤੁਰਦਾ। ਮੈਂ ਕਦੀ ਕਦੀ ਕਿਸੇ ਗਰੀਬ ਗੁਰਬੇ ਨਾਲ ਧੱਕਾ ਨਹੀਂ ਕੀਤਾ।
ਜਾਓਗੇ ਕੱਲ?
ਕੋਈ ਤਕੜਾ ਬੰਦਾ ਮੇਰੇ ਚੜ੍ਹ ਕੇ ਆਵੇ, ਉਹਨੂੰ ਮੈਂ ਫਿਰ ਬੰਦੇ ਦਾ ਪੁੱਤ ਬਣਾ ਕੇ ਤੋਰਦਾ ਹੁੰਦਾ।
ਕੱਲ ਗਵਾਹੀ ਦੇਣ ਜਾਓਗੇ?
ਦੋ ਸੌ ਪਰਸੈਂਟ ਜਾਵਾਂਗਾ, ਘਰੋਂ ਨਿਕਲਾਂਗਾ ਸਾਢੇ ਨੌ ਵਜੇ ਪੂਰੇ ਆਪਣੇ ਸਾਥੀਆਂ ਸਮੇਤ। ਹੁਣ ਪੂਰੀ ਤਿਆਰੀ ਹੈ, ਪੂਰੀ ਗਵਾਹੀ ਤਿਆਰ ਹੈ।
ਤਿਆਰੀ ਕੀਤੀ ਹੋਈ ਹੈ?
ਜੋ ਸਟੇਟਮੈਂਟ ਪਹਿਲੇ ਦਿਨ ਸੀ, ਜੋ ਇਹਨਾਂ ਅੱਖਾਂ ਨੇ ਦੇਖਿਆ, ਉਹੀ ਦਊਂਗਾ। ਮੈਂ ਵਿਕਣ ਵਾਲਾ ਨਹੀਂ ਕਿ ਪੈਸੇ ਲੈ ਕੇ ਦੋ ਬੰਦੇ ਕੱਢਦਾ ਜਾਂ ਤਿੰਨ ਕੱਢਦਾ ਜਾਂ ਮੈਂ ਗਵਾਹੀ ਬਦਲਦਾ। ਜੋ ਪਹਿਲੇ ਦਿਨ ਬੋਲਿਆ ਸੀ, ਉਹੀ ਗਵਾਹੀ ਕੱਲ੍ਹ ਦੇ ਕੇ ਆਊਂਗਾ।
ਜੇਕਰ ਗਵਾਹੀ ਹੁੰਦੀ ਆ, ਜਿ- ਜਿੱਦਾਂ ਤੁਸੀਂ ਕਹਿ ਰਹੇ ਹੋ, ਦੋਸ਼ ਜਿਹੜੇ ਨੇ ਮਾਨਯੋਗ ਅਦਾਲਤ ਹਾਲਾਂਕਿ ਇਹ ਤੈਅ ਕਰੂਗੀ, ਸਿੱਧ ਹੁੰਦੇ ਨੇ, ਤਾਂ ਤੁਹਾਨੂੰ ਕੀ ਲੱਗਦਾ ਬਈ ਕਿੰਨੀ ਕੁ ਸਜ਼ਾ ਜਿਹੜੀ ਆ ਉਹ ਹੋਊਗੀ ਇਹਨਾਂ ਨੂੰ?
ਦਸ ਸਾਲ ਤੋਂ ਉੱਤੇ ਦੀ ਸਜ਼ਾ ਬਣਦੀ ਭਾਜੀ। ਮੈਂ ਅਸੀਂ ਮਸਾਂ ਬਚੇ ਹਾਂ, ਸਿੱਧੀਆਂ ਗੋਲੀਆਂ ਮਾਰੀਆਂ ਉਹਨੇ ਮੌਕੇ ਤੋਂ ਪੁਲਿਸ ਨੇ।
ਇਸ ਗੱਲ ਦੇ ਪੂਰੇ ਐਵੀਡੈਂਸ ਹੈਗੇ ਆ ਤੁਹਾਡੇ
ਦੋ ਸੌ ਪਰਸੈਂਟ ਭਾਜੀ, ਗੋਲੀਆਂ ਚਲਾਉਂਦੇ ਦੀ ਸੀਸੀਟੀਵੀ ਫੁਟੇਜ ਹੈਗੀ ਹੈ Court ਦੇ ਵਿੱਚ, ਸਾਡੇ ਕੋਲ ਵੀ ਹੈਗੀ ਹੈ, ਸਾਡੇ ਲਾਇਰ ਵੀ ਲੈ ਕੇ ਜਾਣਗੇ। ਪੁਖਤਾ ਸਬੂਤ ਨੇ। ਇਹਦੀ ਬੇ ਇਹਦੀ ਅਰੈਸਟ ਪਈ ਥੱਲੋਂ ਸੈਸ਼ਨ Court ਨੇ ਇਹਦੀ ਜ਼ਮਾਨਤ ਵੀ।
ਇਸੇ Case ਦੇ ਵਿੱਚ, ਇਸੇ ਐਫ I R ਦੇ ਵਿੱਚ,
ਇਸੇ Case ਦੇ ਵਿੱਚ ਸਿਮਰਜੀਤ ਬੈਂਸ ਨੂੰ ਅਰੈਸਟ ਕੀਤਾ, ਰਿਮਾਂਡ ਤੇ ਰੱਖਿਆ। ਫਿਰ ਇੱਥੇ ਸੈਸ਼ਨ ਜੱਜ ਸਾਹਿਬ ਨੇ ਉਹਦੀ ਜ਼ਮਾਨਤ ਰਿਜੈਕਟ ਕੀਤੀ। ਇਹ ਹਾਈ Court ਤੋਂ ਜ਼ਮਾਨਤ ਤੇ ਆ। ਹਾਈ Court ਇਸੇ Case ਦੇ ਵਿੱਚ ਇਹਦੀ ਹਾਈ Court ਤੋਂ ਥੱਲੋਂ ਬੇਲ ਵੀ ਨਹੀਂ ਹੋਈ, ਹਾਈ Court ਤੋਂ ਜਾ ਕੇ ਬੇਲ ਹੋਈ।
ਇਸੇ Case ਦੇ ਵਿੱਚ ਜੀ।
ਸੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਸਾਨੂੰ ਕੱਲ੍ਹ ਇਨਸਾਫ ਮਿਲੇ।
ਤਾਂ Prinkle Ludhiana ਨਾਲ ਮੌਜੂਦ ਸੀਗੇ, ਤੁਸੀਂ ਸੁਣਿਆ, ਕਿਉਂਕਿ ਮਹੱਤਵਪੂਰਨ ਗਵਾਹੀ ਜਿਹੜੀ ਆ ਕੱਲ ਇਹਨਾਂ ਦੀ ਇਸ Case ਦੇ ਵਿੱਚ ਹੈਗੀ। ਤੁਹਾਨੂੰ ਇੱਕ ਵਾਰੀ ਫਿਰ ਤੋਂ ਮਾਮਲਾ ਦੱਸ ਦਿੰਨੇ ਆ। ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨ ਦੇ ਵਿੱਚ ਇਹ ਜਿਹੜੀ ਝੜਪ ਹੋਈ ਸੀ, ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਸਿਮਰਜੀਤ ਸਿੰਘ ਬੈਂਸ ਜਿਹੜੇ ਚੋਣ ਲੜ ਰਹੇ ਸੀ, ਤਾਂ ਦੂਜੇ ਪਾਸੇ ਕਵਲਜੀਤ ਸਿੰਘ ਕੜਵਲ ਜੋ ਕਿ ਕਾਂਗਰਸ ਦੇ ਉਮੀਦਵਾਰ ਸੀਗੇ, ਆਮੋ ਸਾਹਮਣੇ ਆ ਗਏ ਸੀ, ਜਿਸ ਤੋਂ ਬਾਅਦ ਮਾਹੌਲ ਜਿਹੜਾ ਉਹ ਭਖਦਾ, ਐਫ ਆਈ ਆਰ ਦਰਜ ਹੋਈ ਸੀ ਤੇ ਕੱਲ ਜਿਹੜੀ ਆ ਉਹ ਮਹੱਤਵਪੂਰਨ ਗਵਾਹੀ ਹੋਣ ਵਾਲੀ ਆ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।